ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਨੈਕਸਟ ਮਾਰਨਿੰਗ ਹੋ ਗਈ ਹੈ ਜੀ। ਅੱਜ ਦਿਨ ਹੈਗਾ ਵਾ ਸ਼ੁੱਕਰਵਾਰ, ਦਿਨ ਹੈਗਾ ਸ਼ੁੱਕਰਵਾਰ ਤੇ ਤਰੀਕ ਪੰਦਰਾਂ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ I hope ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਠੀਕ ਹਾਂ। ਤੇ ਸਵੇਰ ਦੀ ਚਾਹ ਸੈਕਿੰਡ ਟਾਈਮ ਦੀ ਬਣ ਰਹੀ ਆ, ਤੇ ਨਾਲ ਦੀ ਨਾਲ ਹੀ ਮੈਂ ਬਸ ਇੱਧਰ ਤਿਆਰੀ ਕਰ ਲੈਣੀ ਆ। ਆ ਕੱਲ੍ਹ ਵਾਲੀ ਜਿਹੜੇ ਆਪਾਂ ਮੇਥੇ ਤੋੜ ਕੇ ਰੱਖੇ ਸੀਗੇ, ਇਹ ਇਹਨਾਂ ਨੂੰ ਵੀ ਆਪਾਂ ਬਸ ਹੁਣ ਕੁੱਟ ਲਾਂਗੇ। ਤੇ ਮੇਥੇ ਵਾਲੀ ਅੱਜ ਰੋਟੀ ਬਣਾਉਣੀ ਹੈ, ਮੱਕੀ ਦੀ ਨਹੀਂ ਬਣਾਉਣੀ, ਕਣਕ ਦੀ ਵੀ ਬਣਾਉਣੀ ਹੈ। ਤੇ ਪਾਪਾ ਕਹਿੰਦੇ ਵੀ ਕਣਕ ਦੀ ਹੋਈ ਖਾਣੀ ਹੈ ਮੇਥੇ, ਇਹ ਮੱਕੀ ਵਾਲੀ ਨਹੀਂ ਖਾਣੀ ਹੈਗੀ। ਤੇ ਤਾਂ ਕਰਕੇ ਤੇ ਕਣਕ ਦੀ ਵੀ ਬਣਾਵਾਂਗੇ ਆਪਾਂ ਮੇਥੇ ਵਾਲੀ ਰੋਟੀ। ਤੇ ਪਹਿਲਾਂ ਆਪਾਂ ਦੇ ਦਈਏ ਚਾਹ, ਹਜੇ ਉਹ ਸੁੱਤੇ ਪਏ ਨੇ, ਉੱਠੇ ਨਹੀਂ ਹੈਗੇ। ਸੀਰਤ ਵੀ ਪਹਿਲਾਂ ਮਾਰਨਿੰਗ ਉੱਠ ਗਈ ਸੀ ਚਾਰ ਵਜੇ ਤੇ ਹੁਣ ਦੁਬਾਰਾ ਸੁੱਤੀ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਲੌਗ ਆਪਾਂ ਸ਼ੁਰੂ ਕਰ ਹੀ ਲਿਆ ਤੇ ਨਾ ਆਪਾਂ ਆਏ ਆ। ਸਿਰ ਹਜੇ ਮੇਰਾ ਰਹਿੰਦਾ ਪਾਉਣ ਵਾਲਾ, ਬਸ ਹਲਕੀ ਜਿਹੀ ਲਿਪਸਟਿਕ ਲਗਾ ਲਈ। ਤੇ ਨਾ ਆਪਾਂ ਆਏ ਆ, ਦੁਪੱਟਾ ਮੇਰਾ, ਤੇ ਨਾ ਆਪਾਂ ਆਏ ਆ ਬਸ ਹੁਣ। ਓਹੋ, ਸੌਰੀ ਸੌਰੀ, ਫੋਨ ਹੀ ਡਿੱਗ ਜਾਣਾ ਸੀ। ਤੇ ਨਾ ਆਪਾਂ ਆਏ ਆ, ਚਾਹ ਵੀ ਬਸ ਮੇਰੀ ਰਿੱਝ ਗਈ ਤੇ ਉਠਾਉਣੇ ਆ ਸੀ ਉਹਦੇ ਪਾਪਾ ਉਹਨਾਂ ਨੂੰ ਵੀ, ਉਹਨਾਂ ਨੂੰ ਦਿੰਦੇ ਆ ਚਾਹ ਤੇ ਫਿਰ ਬਣਾਵਾਂਗੇ ਆਪਾਂ ਨਾਲ ਦੀ ਨਾਲ ਰੋਟੀ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਅੱਗੇ ਕਰਦੇ ਹਾਂ ਜੀ ਆਪਾਂ ਅੱਗੇ ਵੀਡੀਓ ਨੂੰ ਕੰਟੀਨਿਊ। ਕੀ ਕਰਦਾ ਸੀ? ਕਿਵੇਂ ਨੱਚੀ ਜਾਣਾ ਸੀਰਤ? ਸਾਡਾ ਨਹਾ ਨੂੰ ਕੇ ਰੈਡੀ ਹੋ ਗਿਆ। ਖੜੇ ਹੋ ਜਾ ਪੁੱਤ, ਖੜੇ ਹੋ ਜਾ। ਸਤਿ ਸ਼੍ਰੀ ਅਕਾਲ ਕਹਿ ਦੋ ਹੱਥ ਜੋੜ ਕੇ, ਹੱਥ ਜੋੜ ਕੇ। ਚੁੰਡੀਆਂ ਕੀਤੀਆਂ? ਦੱਸ ਦੋ, ਮੈਂ ਗੁੱਤਾਂ ਕਰ ਲਈਆਂ, ਦੋ ਗੁੱਤਾਂ ਕਰ ਲਈਆਂ, ਹੈ ਨਾ? ਹਾਂ ਹਾਂ, ਕਹਿ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ? ਠੀਕ ਹੋ? ਹਾਂ, ਮੈਂ ਵੀ ਠੀਕ ਆ। ਕਿ ਰੋਟੀ ਖਾਣੀ? ਚੀਜ਼ੀ ਖਾਣੀ ਹੈ? ਖਾਣੀ ਹੈ ਚੀਜ਼ੀ? ਹਾਂ, ਤੁਸੀਂ ਆਵਾਜ਼ ਮਾਰ ਦੋ ਨਾਲੇ। ਹੋਰ ਕਿਹਨੂੰ ਮਾਰਨੀ ਆ? ਮੰਮੇ ਨੂੰ। ਹੋਰ ਨਾਨੀ ਪਿੰਡ ਕਿਹਨੂੰ ਆਵਾਜ਼ ਮਾਰਨੀ ਆ? ਨਾਨੀ ਪਿੰਡ, ਨਾਨੀ, ਨਾਨੀ। ਹੋਰ ਕੌਣ ਸੀ ਉੱਥੇ? ਮਾਨੀ। ਹੋਰ ਹੋਰ ਕੌਣ ਸੀ?
ਮਾਮ ਦੀਦੀ।
ਚੀਜੀ ਵੀ ਸੀ?
ਬਾ ਦੀਦੀ।
ਦੀਦੀ, ਦੀਦੀ, ਦੀਦੀ ਸੀ, ਦੀਦੀ ਸੀ। ਹੋਰ ਕੌਣ ਸੀ? ਤੇ ਹੋਰ ਕੌਣ ਸੀ? ਮਾਮਾ ਨਹੀਂ ਸੀ? ਮਾਮਾ ਸੀ?
ਸੀਰਤ ਲੱਗਿਆ ਹੋਇਆ ਖੇਡਣ ਤੇ ਹੁਣ ਆਪਾਂ ਲੱਗੇ ਸੀਗੇ ਰੋਟੀ ਬਣਾਉਣ ਤੇ ਆਟਾ ਆਪਾਂ ਗੁੰਨ ਕੇ ਰੱਖ ਲਿਆ ਮੇਥਿਆਂ ਦਾ ਤੇ ਬਸ ਹੁਣ ਰੋਟੀ ਹੀ ਬਣਾਉਣੀ ਹੈ। ਸੀਰਤ ਦੇ ਪਾਪਾ ਨਹਾਉਣ ਗਏ ਹੋਏ ਆ, ਪਰ ਕਰੀ ਕਾਹਲੀ ਜਾਂਦੇ, ਉਹਨਾਂ ਨੂੰ ਫੋਨ ਆ ਗਿਆ, ਉਹਨਾਂ ਨੇ ਜਾਣਾ ਕਿਤੇ ਤੇ ਕਾਹਲੀ ਕਰੀ ਜਾਂਦੇ ਆ। ਤੇ ਬਸ ਹੁਣ ਆਪਾਂ ਰੋਟੀ ਬਣਾ ਲਈਏ ਫਟਾਫਟ। ਸੀਰਤ ਖਾ ਖੂ ਕੇ ਖਲਾਰਾ ਪਾ ਕੇ ਚਲੀ ਗਈ, ਪਤਾ ਨਹੀਂ ਅੱਧ ਵਿੱਚ ਅੱਧਾ ਖਾਧਾ, ਅੱਧ ਵਿੱਚ ਅੱਧਾ ਖਾਧਾ ਨਹੀਂ ਹੈਗਾ। ਤੇ ਆਪਾਂ ਇੱਕ ਆਹ ਲੈ ਲਏ ਪਿਆਜ਼, ਇਹਨਾਂ ਨੂੰ ਵੀ ਸਾਫ਼ ਕਰਕੇ ਰੱਖਣਾਗਾ, ਭਾਈ ਆਇਆ ਸੀਗਾ। ਤੇ ਪਹਿਲਾਂ ਰੋਟੀ ਬਣਾ ਕੇ ਫੜਾ ਦਈਏ ਫਟਾਫਟ।
The next day.
ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਸਾਰੇ ਜਣੇ ਵਧੀਆ ਹੋਣਗੇ। ਤੇ ਬਲੌਗ ਆਪਣਾ ਕੱਲ੍ਹ ਦਾ ਹੀ ਸ਼ੁਰੂ ਕੀਤਾ ਹੋਇਆ। ਕੱਲ੍ਹ ਮੈਂ ਵੀਡੀਓ ਬਣਾਈ ਜਦੋਂ ਬਣਾ ਲਈਆਂ ਸੀ ਸਵੇਰੇ, ਤੇ ਉਸ ਤੋਂ ਬਾਅਦ ਮੈਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਸੀਗੀ। ਕਿਉਂ ਨਹੀਂ ਸ਼ੂਟ ਕੀਤੀ ਸੀ ਉਹ ਵੀ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਤੇ ਹੁਣ ਫਿਲਹਾਲ ਮੈਂ ਬਣਾ ਰਹੀ ਸੀ ਚਾਹ ਤੇ ਫਿਰ ਤੋਂ ਸੁੱਤੀ ਉੱਠੀ ਆ ਤੇ ਆਪਾਂ ਵੀ ਸੌਂ ਗਏ, ਘੰਟਾ ਡੇਢ ਦੋ ਘੰਟੇ ਰੈਸਟ ਕਰ ਲਈ ਆ। ਉਸ ਤੋਂ ਬਾਅਦ ਹੁਣ ਆਪਾਂ ਇੱਕ ਮਟਰ ਕੱਢਾਂਗੇ ਤੇ ਚਾਹ ਪੀ ਲਈਏ ਪਹਿਲਾਂ, ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੂੰਗੀ ਨਾਲੇ ਵੀ ਕੱਲ੍ਹ ਕਿਉਂ ਨਹੀਂ ਆਪਾਂ ਵੀਡੀਓ ਸ਼ੂਟ ਕੀਤੀ ਸੀਗੀ ਅੱਗੇ ਤੇ ਕੀ ਹੋ ਗਿਆ ਸੀਗਾ, ਕਿਉਂ ਨਹੀਂ ਕਰ ਪਾਏ ਆਪਾਂ ਵੀਡੀਓ ਸ਼ੂਟ। ਤੇ ਪਹਿਲਾਂ ਆਪਾਂ ਚਾਹ ਪੀ ਲਈਏ। ਚਾਹ ਲੈ ਚੱਲੀ ਆਪਾਂ ਤੇ ਚਾਹ ਦੇ ਨਾਲ ਨਾਲ ਹੀ ਖਾਣੇ ਆ ਆਪਾਂ ਬਿਸਕਿਟ ਜਿਮ ਜੈਮ। ਇੱਥੇ ਬਹਿ ਕੇ ਪੀਂਦੇ ਆ ਚਾਹ ਤੇ ਭੁੱਖ ਲੱਗੀ ਹੈ, ਰੋਟੀ ਨਹੀਂ ਮੈਂ ਖਾਣੀ, ਨਾਲ ਮੈਂ ਖਾਊਂਗੀ ਜਿਮ ਜੈਮ। ਵੈਸੇ ਇਸ ਹੈਗੇ ਆ ਸੀਰਤ ਦੇ ਫੇਵਰੇਟ, ਖਾਦੀ ਸੀਰਤ ਆ ਇਹ, ਪਰ ਮੈਨੂੰ ਵੀ ਭੁੱਖ ਲੱਗੀ ਆ, ਆਪਾਂ ਵੀ ਖਾ ਹੀ ਸਕਦੇ ਹਾਂ, ਹਨਾ। ਤੇ ਚਾਹ ਪੀ ਲਈਏ, ਹੋ ਹੋ ਚਾਹ ਪੀ ਲਈਏ ਤੇ ਫਿਰ ਕਰਾਂਗੇ ਆਪਾਂ ਅਗਲਾ ਆਪਣਾ ਕੰਮਕਾਰ। ਤੇ ਇੱਕ ਗੱਲ ਹੋਰ ਮੈਂ ਕਰਨੀ ਸੀ, ਉਹ ਮੈਂ ਬਾਅਦ 'ਚ ਕਰਦਾ, ਨਹੀਂ ਤਾਂ ਚਲੋ ਚਾਹ ਪੀ ਲਾਂ ਪਹਿਲਾਂ, ਮੈਂ ਫੇਰ ਹੀ ਕਰਦੀ ਹਾਂ ਗੱਲ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕੱਲ੍ਹ ਆਪਾਂ ਵੀਡੀਓ ਕਿਉਂ ਨਹੀਂ ਸੀ ਬਣਾਈ ਤੇ ਕੀ ਹੋ ਗਿਆ ਸੀ, ਠੀਕ ਹੈ। ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਆਪਾਂ ਆਪਣਾ ਨੈਕਸਟ ਕੰਮ ਕਰਨ। ਬੈੱਡ ਸ਼ੀਟ ਜਿਹੜੀਆਂ ਸੀਗੀਆਂ ਆਪਣੀਆਂ ਗਰਮ ਸਰਦੀਆਂ ਵਾਲੀਆਂ ਵਿਛਾਈਆਂ ਹੋਈਆਂ, ਉਹ ਚੇਂਜ ਕਰਨ। ਤੇ ਸੀਰਤ ਇੱਥੇ ਮੇਰੇ ਕੋਲ ਖੇਡਣ ਲੱਗੀ ਹੋਈ ਆ ਤੇ ਇਹ ਆਪਦੀ ਮਸਤੀਆਂ ਕਰਨ ਲੱਗੀ ਪਈ ਆ। ਤੇ ਪਹਿਲਾਂ ਮੈਂ ਗੱਦੇ ਧੁੱਪੇ ਪਾਤੇ ਸੀਗੇ, ਕਾਫੀ ਟਾਈਮ ਧੁੱਪੇ ਪਏ ਰਹੇ ਆ, ਉਸ ਤੋਂ ਬਾਅਦ ਚੱਕ ਕੇ ਲਿਆਂਦੇ ਸੀਗੇ। ਤੇ ਹੁਣ ਗਰਮੀ ਆਉਂਦੀ ਹੈ ਜੀ, ਹੁਣ ਵਿਛਾਈ ਨਹੀਂ ਜਾਂਦੀਆਂ ਹੈਗੀਆਂ ਦੂਜੀਆਂ ਚਾਦਰਾਂ 'ਤੇ ਨਾ, ਪਤਾ ਨਹੀਂ ਕੀ ਗੱਲ ਵੀ ਮੌਸਮ ਇੱਕਦਮ ਬਦਲ ਗਿਆ ਹੈ ਨਾ, ਚੇਤ ਚੜ੍ਹਦਿਆਂ ਹੀ ਅਤੇ ਗਰਮੀ ਆਉਂਦੀ ਆ ਰਾਤ ਨੂੰ, ਤਾਂ ਕਰਕੇ ਮੈਨੂੰ ਇਹ ਸੀਗਾ ਵੀ ਚਲੋ ਬਦਲ ਹੀ ਦਿੰਦੇ ਹਾਂ। ਇਹ ਸੀਗੀ ਬਾਹਰਲੇ ਬੈੱਡ ਨੈਕਸਟ ਆ ਗਏ ਸੀ ਜੀ ਆਪਾਂ ਆਪਣੇ ਬੈੱਡਰੂਮ ਦੇ ਵਿੱਚ, ਅਤੇ ਇਹ ਬੈੱਡਾਂ ਦੇ ਗੱਦੇ ਵੀ ਮੈਂ ਧੁੱਪੇ ਹੀ ਪਾਏ ਹੋਏ ਸੀਗੇ ਅਤੇ ਦੋ ਘੰਟੇ ਇਹਨਾਂ ਨੂੰ ਵੀ ਧੁੱਪ ਲਗਵਾਤੀ ਸੀਗੀ ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇਹਨਾਂ ਨੂੰ ਵੀ ਸੈੱਟ ਕਰਨ, ਬੈੱਡ ਸ਼ੀਟ ਇਹਨਾਂ 'ਤੇ ਵੀ ਵਿਛਾਉਣ, ਕਿਉਂਕਿ ਸੀਰਤ ਨੂੰ ਵੀ ਨੀਂਦ ਆ ਰਹੀ ਸੀਗੀ ਅਤੇ ਉਹਨੇ ਹੁਣ ਸੌਣਾ ਹੀ ਸੀਗਾ ਅਤੇ ਉਹਨੇ ਇੱਥੇ ਹੀ ਸੌਣਾ ਸੀਗਾ। ਬਾਕੀ ਜੀ ਹੁਣ ਜਿਹੜੀਆਂ ਦੂਜੀਆਂ ਚਾਦਰਾਂ ਵਾਂ ਸਰਦੀਆਂ ਵਾਲੀਆਂ, ਕਹਿ ਲਓ ਵੀ ਆਪਣੀਆਂ ਗਰਮ ਚਾਦਰਾਂ ਹੁੰਦੀਆਂ ਨੇ, ਅਤੇ ਉਹਨਾਂ ਦੇ ਵਿੱਚ ਹੁਣ ਗਰਮੀ ਆਉਂਦੀ ਆ ਰਾਤ ਨੂੰ। ਸੀਰਤ ਦੇ ਪਾਪਾ ਨੂੰ ਵੀ ਹੁਣ ਇੱਕ ਦੋ ਦਿਨਾਂ ਤੋਂ ਲੱਗ ਰਿਹਾ ਸੀ, ਕਹਿੰਦੇ ਗਰਮੀ ਹੋ ਗਈ ਵੀ ਚੇਂਜ ਕਰ ਦਿਓ। ਅਤੇ ਸੀਰਤ ਵੀ ਗਰਮੀ ਮੰਨਦੀ ਹੈ, ਸੀਰਤ ਬਹੁਤ ਗਰਮੀ ਮੰਨਦੀ ਹੈ। ਸੀਰਤ ਤਾਂ ਰਾਤ ਨੂੰ ਉੱਪਰ ਕੋਈ ਨਾ ਕੱਪੜਾ ਵਗੈਰਾ ਵੀ ਨਹੀਂ ਲੈਂਦੀ ਹੈਗੀ, ਸਰਦੀਆਂ 'ਚ ਵੀ ਨਹੀਂ ਸੀ ਲੈਂਦੀ ਅਤੇ ਹੁਣ ਵੀ ਨਹੀਂ ਲੈਂਦੀ। ਅਤੇ ਚਲੋ ਜੀ, ਬਾਕੀ ਆਪਾਂ ਇਹ ਕੰਮ ਵੀ ਕਰਤਾ ਅੱਜ ਅਤੇ ਦੂਸਰੀਆਂ ਬੈੱਡ ਸ਼ੀਟਾਂ ਆਪਾਂ ਰੱਖ ਦੇਣੀਆਂ ਵਾ ਹੁਣ। ਉਹ ਵਾਸ਼ ਕਰਕੇ ਰੱਖੀਆਂ ਹੋਈਆਂ ਸੀਗੀਆਂ ਬਾਹਰ, ਹਜੇ ਉਹ ਧੁੱਪੇ ਹੀ ਸੀਗੀਆਂ ਅਤੇ ਜਦੋਂ ਉਹ ਸੁੱਕ ਗਈਆਂ ਤਾਂ ਆਪਾਂ ਉਹਨਾਂ ਨੂੰ ਵੀ ਆਪਾਂ ਸੰਭਾਲ ਕੇ ਰੱਖ ਦੇਣਾ ਵਾ ਬੈੱਡ ਦੇ ਵਿੱਚ ਅਤੇ ਉਹ ਹੁਣ ਆਪਣੇ ਕੰਮ ਆਉਣਗੀਆਂ ਨੈਕਸਟ ਸਰਦੀਆਂ ਦੇ ਵਿੱਚ, ਉਦੋਂ ਕੱਢਾਂਗੇ।
ਨਾ ਪੁੱਤ, ਉਹ ਚੱਕ ਆਪਦਾ ਹੇਅਰ ਬੈਂਡ ਚੱਕ, ਹੇਅਰ ਬੈਂਡ ਚੱਕ,
ਅਤੇ ਬਾਕੀ ਕੰਮ ਜਿਹੜੇ ਸੀਗੇ ਮੇਰੇ ਤਕਰੀਬਨ ਇੱਥੇ ਖਤਮ ਹੋ ਹੀ ਗਏ ਆ ਅਤੇ ਝਾੜੂ ਪੋਚਾ ਵਗੈਰਾ ਸਭ ਕੁਛ ਆਪਾਂ ਨਿਬੇੜ ਲਿਆ ਸੀਗਾ।
ਹੇਅਰ ਬੈਂਡ, ਹੇਅਰ ਬੈਂਡ।
ਬਸ ਇਹੀ ਕੰਮ ਰਹਿੰਦਾ ਸੀਗਾ, ਕਿਉਂਕਿ ਮੈਨੂੰ ਇਹ ਸੀਗਾ ਵੀ ਚਲੋ ਗੱਦਿਆਂ ਨੂੰ ਥੋੜ੍ਹੀ ਦੇਰ ਧੁੱਪ ਲੱਗ ਜਾਵੇ ਅਤੇ ਇੰਨੇ 'ਚ ਹੀ ਬਹੁਤ ਫਰਕ ਪੈ ਜਾਂਦਾ ਵਾ, ਫਲਾਫ ਫਲਾਵਟ ਆ ਜਾਂਦੀ ਆ ਹੈ ਨਾ ਗੱਦਿਆਂ ਦੇ ਵਿੱਚ। ਫਰੈਸ਼ ਜਿਹਾ ਹੋ ਗਿਆ ਸੀਗਾ ਰੂਮ ਵੀ, ਮੈਨੂੰ ਐਂ ਲੱਗੇ ਪੋਲੇ ਪੋਲੇ ਜਿਹੇ ਗੱਦੇ ਲੱਗ ਰਹੇ ਸੀਗੇ। ਕਈ ਦਿਨਾਂ ਤੋਂ ਮੇਰੇ ਦਿਮਾਗ 'ਚ ਚੱਲੀ ਜਾਂਦਾ ਸੀਗਾ ਵੀ ਧੁੱਪੇ ਰੱਖਾਂ, ਵੀ ਹੁਣ ਧੁੱਪਾਂ ਬਹੁਤ ਸੋਹਣੀਆਂ ਨਿਕਲਦੀਆਂ ਨੇ, ਪੂਰੀਆਂ ਤੇਜ਼ ਧੁੱਪਾਂ ਹੁੰਦੀਆਂ ਨੇ। ਮੈਂ ਕਿਹਾ ਜਦੋਂ ਚੇਂਜ ਕਰਨੀ ਹੋਈ ਨਾ ਚਾਦਰ ਵੀ ਗਰਮੀ ਵਾਲੀਆਂ ਵਿਛਾਉਣੀਆਂ ਹੋਈਆਂ, ਉਸ ਤੋਂ ਪਹਿਲਾਂ ਮੈਂ ਇੱਕ ਵਾਰ ਧੁੱਪੇ ਜ਼ਰੂਰ ਰੱਖੂੰਗੀ। ਵੀ ਸਰਦੀਆਂ ਦੇ ਵਿੱਚ ਵੀ ਜਦੋਂ ਤੇਜ਼ ਧੁੱਪ ਨਿਕਲੀ ਆ ਇੱਕ ਦੋ ਦਿਨ, ਮੈਂ ਉਦੋਂ ਵੀ ਗੱਦਿਆਂ ਨੂੰ ਧੁੱਪੇ ਰੱਖ ਦਿੰਦੀ ਸੀ। ਥੋੜ੍ਹੇ ਦਿਨਾਂ ਬਾਅਦ ਮੈਂ ਇਹਨਾਂ ਨੂੰ ਧੁੱਪ ਲਵਾ ਹੀ ਲੈਂਦੀ ਹੁੰਦੀ ਹਾਂ ਅਤੇ ਚਲੋ ਇੰਨੇ ਨਾਲ ਇਹਨਾਂ 'ਚ ਵੀ ਹਵਾ ਜਿਹੀ ਫਿਰ ਜਾਂਦੀ ਆ ਅਤੇ ਵਧੀਆ ਲੱਗਦੇ ਆ, ਆਪਣੇ ਆਪ ਨੂੰ ਵੀ ਵਧੀਆ ਲੱਗਦਾ ਵਾ। ਅਤੇ ਬਾਕੀ ਤਾਂ ਚਲੋ ਆਪਾਂ ਸਫਾਈਆਂ ਕਰਦੇ ਹੀ ਰਹਿੰਦੇ ਹਾਂ ਹੈ ਨਾ। ਅਤੇ ਇਹ ਕੰਮ ਵੀ ਆਪਣਾ ਹੋ ਗਿਆ ਸੀਗਾ ਅਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਵੀ ਮੈਂ ਸ਼ਾਇਦ ਹੋਰ ਕੋਈ ਕੰਮ ਨਹੀਂ ਕੀਤਾ ਹੈਗਾ, ਬਸ ਸੀਰਤ ਨੂੰ ਹੀ ਸਮਾਇਆ ਵਾ। ਸੀਰਤ ਨੂੰ ਸਮਾਉਣ ਤੋਂ ਬਾਅਦ ਹੀ ਮੈਨੂੰ ਲੱਗਦਾ ਬਸ ਮੈਂ ਰੈਸਟ ਕੀਤੀ ਹੋਊਗੀ। ਹਾਂਜੀ, ਰੈਸਟ ਹੀ ਕੀਤੀ ਸੀ। ਰੂਮ ਵੀ ਆਪਾਂ ਕਰਤਾ ਸੈੱਟ, ਬੈੱਡ ਸ਼ੀਟ ਆਪਾਂ ਚੇਂਜ ਕਰਤੀ, ਕਾਟਨ ਦੀਆਂ ਆਪਾਂ ਹੁਣ ਚਾਦਰਾਂ ਵਿਛਾਤੀਆਂ, ਦੂਸਰੀਆਂ ਚਾਦਰਾਂ ਚੱਕਤੀਆਂ, ਗਰਮੀ ਆਉਂਦੀ ਆ ਇਹਨੂੰ, ਸੀਰਤ ਨੂੰ ਆਉਂਦੀ ਆ ਨੀਂਦ। ਇੱਧਰ ਬਾਹਰਲੀ ਬੈੱਡ ਸ਼ੀਟ ਵੀ ਆਪਾਂ ਚੇਂਜ ਕਰਤੀ ਅਤੇ ਸੀਰਤ ਨੂੰ ਆਉਂਦੀ ਆ ਨਿੰਨੀ ਹੁਣ। ਅਤੇ ਬਾਹਰ ਇੱਧਰ ਆਪਣਾ ਬਸ ਇਹ ਰੂਮ ਵੀ ਸੈੱਟ ਹੀ ਆ। ਸੀਰਤ ਨੇ ਸਾਈਕਲਾਂ ਆਪਦੀਆਂ ਥੋੜ੍ਹੀਆਂ ਜਿਹੀਆਂ ਇੱਧਰ ਉੱਧਰ ਕਰੀਆਂ ਹੋਈਆਂ ਵਾ ਸਾਈਕਲੀਆਂ, ਇਹ ਆਪਾਂ ਕਰ ਦਾਂਗੇ ਸੈੱਟ। ਪਹਿਲਾਂ ਮੈਂ ਇਹਨੂੰ ਸਮਾ ਦਾਂ, ਹੁਣ ਉਹਨੂੰ ਨੀਂਦ ਆਉਂਦੀ ਆ। ਅਤੇ ਆਹ ਰੂਮ ਵੀ ਆਪਾਂ ਕਰਤਾ ਆਪਣਾ ਸੈੱਟ ਅਤੇ ਕਿਚਨ ਵੀ ਆਪਣਾ ਸਾਰਾ ਸਾਫ਼ ਆ। ਅਤੇ ਸਾਰਾ ਕਿਚਨ ਵੀ ਸੈੱਟ ਕਰਤਾ ਤੇ ਬਸ ਹੁਣ ਮੇਰੇ। ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਕੱਲ੍ਹ ਦੇ ਪਿਆਜ਼ ਜਿਹੜੇ ਲੈ ਕੇ ਰੱਖੇ ਹੋਏ ਸੀ ਉਹਨਾਂ ਨੂੰ ਕੱਢ ਕੇ ਟੋਕਰੀ ਦੇ ਵਿੱਚ ਰੱਖਣ, ਅਤੇ ਸੀਰਤ ਇੱਥੇ ਮੇਰੇ ਕੋਲ ਹੀ ਖੇਡੀ ਜਾਂਦੀ ਆ। ਅਤੇ ਕੱਲ੍ਹ ਮੈਂ ਫਿਰ ਉਹੀ ਮੈਂ ਅੱਗੇ ਦੱਸਿਆ ਵੀਡੀਓ ਦੇ ਵਿੱਚ ਵੀ ਕਿਉਂ ਨਹੀਂ ਆਪਾਂ ਵੀਡੀਓ ਕੰਟੀਨਿਊ ਕਰ ਪਾਏ ਸੀ, ਅਤੇ ਕੱਲ੍ਹ ਫਿਰ ਇਹ ਚੀਜ਼ਾਂ ਵੀ ਮੇਰੇ ਕੋਲੋਂ ਹੋ ਹੋਈਆਂ ਹੀ ਨਹੀਂ।
ਓਹੋ, ਮੇਰੇ ਥੋੜੀ ਪਾਉਣੇ ਆ, ਮੇਰੇ ਥੋੜੀ ਪਾਉਣੇ ਆ।
ਵੈਸੇ ਤਾਂ ਮੈਂ ਕੱਲ੍ਹ ਦੇ ਲੈ ਕੇ ਰੱਖੇ ਹੋਏ ਸੀ ਅਤੇ ਮੈਂ ਅੱਜ ਇਹਨਾਂ ਨੂੰ ਕੱਢ ਰਹੀ ਸੀ ਲਿਫਾਫੇ ਚੋਂ ਬਾਹਰ।
ਓਹੋ, ਹੈ ਦੱਸ ਫੇਰ ਤਾਂ ਮੰਮਾ ਦੇ ਨਹੀਂ ਲਾਈਦਾ ਹੇਅਰ ਬੈਂਡ। ਚਲੋ,
ਕੀ ਕਰ ਰਹੇ ਆ?
ਦੀਦੀ।
ਚੀਜ਼ੀ ਖਾ ਰਹੇ ਆ? ਮਟਰ ਖਾ ਰਿਹਾ ਇਹ ਮਟਰ। ਅਸੀਂ ਲੱਗੇ ਹੋਏ ਸੀ ਮਟਰ ਕੱਢਣ ਤੇ ਲੱਗਿਆ ਹੋਇਆ ਮਟਰ ਖਾਣ ਖਾਣ ਲੱਗਿਆ ਹੋਇਆ ਮਟਰ। ਤੇ ਉਹ ਦੇਖੋ ਆਪਣੇ ਕੱਪੜੇ ਸਾਰੇ ਸੁੱਕ ਗਏ ਆ। ਗਰਮ ਬੈੱਡ ਸ਼ੀਟਾਂ ਆਪਾਂ ਚੱਕਤੀਆਂ ਹਨਾ, ਮੈਂ ਦਿਖਾਇਆ ਸੀ ਪਹਿਲਾਂ ਜਦੋਂ ਮੈਂ ਚੇਂਜ ਕੀਤੀਆਂ, ਤੇ ਇਹ ਸਾਰੀਆਂ ਧੋਤੀਆਂ। ਹੁਣ ਆਪਾਂ ਇਹਨਾਂ ਨੂੰ ਸਾਂਭ ਦੇਣਾ ਬਸ, ਹੁਣ ਨਹੀਂ ਵਿਛਾਉਣੀਆਂ ਇਹ ਗਰਮ ਚਾਦਰਾਂ, ਗਰਮੀ ਆਉਂਦੀ ਆ ਫਿਰ। ਸੀਰਤ ਨੂੰ ਜ਼ਿਆਦਾ ਗਰਮੀ ਆਉਂਦੀ ਹੈ ਨਾ? ਸੀਰਤ, ਗਰਮੀ ਜ਼ਿਆਦਾ ਆਉਂਦੀ ਹੈ? ਹੂੰ ਚਾਕੀ, ਗਰਮੀ ਜ਼ਿਆਦਾ ਆਉਂਦੀ ਹੈ? ਸਤਿ ਸ਼੍ਰੀ ਅਕਾਲ ਕਹਿ ਦੇ ਫਿਰ।
ਦੀਦੀ।
ਸਤਿ ਸ਼੍ਰੀ ਅਕਾਲ। ਠੀਕ ਹੋ? ਚੀਜ਼ੀ ਖਾਣੀ ਹੈ? ਪੁੱਛੋ।
ਦੀਦੀ।
ਤੁਸੀਂ ਚੀਜ਼ੀ ਖਾਣੀ ਹੈ? ਖਾਣੀ ਹੈ ਚੀਜ਼ੀ?
Oh yeah.
ਉਹ ਦੇਖ ਗਿਆ। ਹੁਣ ਜੀ ਬੋਲਣ ਲੱਗ ਗਈ ਇਹ ਬਹੁਤ ਜ਼ਿਆਦਾ।
Mom.
ਮਾਊ ਆ ਗਏ ਸੀ। ਅੱਛਾ, ਪਾਪਾ ਨੂੰ ਪਾਪਾ ਨਾਲ ਗੱਲ ਹੋ ਗਈ? ਪਾਪਾ ਨਾਲ ਗੱਲ ਹੋ ਗਈ? ਕੀ ਕਹਿੰਦੇ ਸੀ?
Ah,
ਹੂੰ ਪਾਪਾ।
ah,
ਚਲੋ ਬਾਏ ਕਰ ਦੋ ਫਿਰ, ਬਾਏ ਕਰ ਦੋ। ਬੋਲੋ ਵੀ, ਸਟੈਪ ਕਰਦੇ ਆ। ਚਲੋ ਜੀ, ਇਹ ਤਾਂ ਸਟੈਪ ਕਰਨ ਲੱਗ ਗਿਆ। ਇੱਥੇ ਮੈਂ ਲੱਗ ਗਈ ਸੀਗੀ ਕੱਪੜੇ ਤੈਅ ਕਰਨ, ਮਟਰ ਮੈਂ ਕੱਢ ਕੇ ਰੱਖਤੇ। ਅਤੇ ਬਾਕੀ ਮੈਂ ਤੁਹਾਨੂੰ ਦੱਸਣਾ ਸੀ ਵੀ ਕੱਲ੍ਹ ਮੈਂ ਵੀਡੀਓ ਕਿਉਂ ਨਹੀਂ ਬਣਾ ਪਾਈ, ਕਿਉਂਕਿ ਕੱਲ੍ਹ ਅਸੀਂ ਕਿਤੇ ਗਏ ਸੀਗੇ ਅਤੇ ਮੈਂ ਪਾ ਕੇ ਗਈ ਸੀਗੀ ਆਪਣੇ ਗੋਲਡ ਦੇ ਏਅਰਿੰਗ, ਅਤੇ ਰਸਤੇ ਦੇ ਵਿੱਚ ਮੇਰੇ ਕੋਲੋਂ ਏਅਰਿੰਗ ਗੁੰਮ ਗਿਆ ਅਤੇ ਮੈਨੂੰ ਮਿਲਿਆ ਹੀ ਨਹੀਂ ਸੀਗਾ। ਬਹੁਤ ਟੈਨਸ਼ਨ ਹੋਈ ਪਈ ਸੀਗੀ ਅਤੇ ਇੱਕ ਸੀਰਤ ਦੇ ਹੱਥ ਵੱਜ ਗਿਆ ਸੀਗਾ ਕਿਤੇ, ਉਦੋਂ ਹੀ ਗਿਰ ਗਿਆ। ਗਿਰ ਤਾਂ ਉਹ ਗੱਡੀ 'ਚ ਹੀ ਗਿਆ ਪਰ ਮਿਲ ਨਹੀਂ ਮਿਲ ਨਹੀਂ ਸੀ ਰਿਹਾ। ਪਰ ਬਾਅਦ ਵਿੱਚ ਸੀਰਤ ਦੇ ਪਾਪਾ ਨੇ ਜਦੋਂ ਚੰਗੀ ਤਰ੍ਹਾਂ ਗੱਡੀ ਦੇਖੀ ਅਤੇ ਕਿ ਉਹ ਸਟੱਡ ਮੈਨੂੰ ਦੁਬਾਰਾ ਸਾਨੂੰ ਮਿਲ ਗਿਆ, ਵੀ ਚਲੋ thank God ਹੈ ਨਾ, ਵੀ ਨੁਕਸਾਨ ਹੋਣੋਂ ਬਚ ਗਿਆ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਅੱਜ ਸਾਡਾ। ਅਤੇ ਇਸੇ ਕਰਕੇ ਵੀਡੀਓ ਕੰਟੀਨਿਊ ਨਹੀਂ ਸੀ ਅਸੀਂ ਕਰ ਪਾਏ।
ਤੁਹਾਨੂੰ ਨਾ ਮੈਂ ਸੀਰਤ ਦਿਖਾਉਣੀ ਆ ਬੈਠੀ, ਦੇਖੋ ਕਿੱਥੇ ਬੈਠੀ ਆ ਇਹ। ਪਿੱਦੀ ਜੀ ਕਰ ਕੀ ਰਹੀ ਆ ਇਹ? ਕੀ ਕਰ ਰਹੇ ਆ ਇਹ? ਹੈਂ, ਕੀ ਕਰਦੇ ਹੋ? ਕੀ ਸੀ? ਫੁੱਲ ਸੁੰਘੀ ਜਾਂਦੇ ਹੋ ਬੈਠੇ? ਕੀ ਕਰਦੇ ਹੋ? ਹਾਂ, ਆ ਜਾਓ ਪੁੱਤ। ਦੇਖ ਦੇਖਿਓ ਮਹਿਕ ਆਉਂਦੀ ਆ, ਮਹਿਕ ਆਉਂਦੀ ਆ?
ਨਹੀਂ।
ਆਉਂਦੀ ਨਹੀਂ? ਉਹ ਗੁਲਾਬ ਚੋਂ ਆਉਂਦੀ ਹੈ ਪੁੱਤ, ਗੁਲਾਬ ਚੋਂ ਆਉਂਦੀ ਹੈ, ਇਹਦੇ ਚੋਂ ਨਹੀਂ ਆਉਂਦੀ, ਇਹਦੇ ਚੋਂ ਨਹੀਂ ਆਉਂਦੀ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਵਾਂ ਨੇੜੇ ਜਾ ਕੇ। ਇੱਥੇ ਇੱਕ ਚਿੜੀ, ਚਿੜੀ ਨੇ ਆਲਣਾ ਪਾਇਆ ਹੋਇਆ ਵਾ, ਜੇ ਤੁਹਾਨੂੰ ਦਿਖੇ ਆ ਬੈਠੀ ਆ। ਮੂੰਹ ਤਾਂ ਉਹਦਾ ਉਧਰ ਨੂੰ ਆ।
ਚਲੋ ਜੀ, ਅੱਜ ਦੀ ਵੀਡੀਓ ਬਸ ਇੰਨੀ ਹੋਈ ਤੇ ਹੁਣ ਬਸ ਬਾਕੀ ਕੰਮ ਆਪਾਂ ਬਾਅਦ ਵਿੱਚ ਦੇਖਦੇ ਹਾਂ ਤੇ ਪਹਿਲਾਂ ਆਪਾਂ ਵੀਡੀਓ the and ਕਰ ਦਈਏ। ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਟੇਕ ਕੇਅਰ, ਬਾਏ ਬਾਏ।